ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਹੀ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਤਾਜ਼ੀਆਂ ਸੂਈਆਂ ਵਾ ਤੇ ਇੱਕ ਆ ਪੂਰੀ ਤੋਕੜ ਗੱਭਣ ਚੱਕ ਪਾਸ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਵਧੀਆ ਹੀ ਚਾਹੀਦੇ ਆ।
ਅੱਜ ਸਵੇਰੇ ਸਵੇਰੇ ਮੀਂਹ ਪੈ ਗਿਆ ਫਿਰ ਪੂਰਾ ਖੁੱਲ੍ਹਾ ਹੀ,
ਆ ਹਾਂ, ਖੁੱਲਾ ਪੈ ਗਿਆ ਹਰਪ੍ਰੀਤ ਜੀ ਮੀਂਹ।
ਚੰਗਾ ਰੀਝ ਨਾਲ ਮੀਂਹ ਪਿਆ ਅੱਜ।
ਹਾਂ, ਬੜਾ ਮੀਂਹ ਹਰਪ੍ਰੀਤ ਜੀ ਪੈ ਗਿਆ ਅੱਜ ਤੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ ਦੇ ਨਾਲ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂ, ਕੱਲ੍ਹ ਵਾਲਾ ਹਰਪ੍ਰੀਤ ਜੀ ਵੇਚ ਗਿਆ, ਸਾਰੀਆਂ ਵੇਚ ਗਿਆ ਹਰਪ੍ਰੀਤ ਜੀ।
ਸਾਰੀਆਂ ਵੇਖ ਗਈਆਂ?
ਆ ਅੱਜ ਪਾਈ ਆਪਾਂ ਪਰਸੋਂ ਤੇ ਅੱਜ ਖੜਨੀ ਵੀਰ ਉਹਨਾਂ ਨੇ ਜਲੰਧਰ।
ਠੀਕ ਹੈ। ਅੱਛਾ, ਇਹ ਖੜਨੀ ਅੱਜ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਚੰਗੇ ਪਿੱਠ ਪੁੜੇ ਵਾਲੀ ਆ ਜਿਹੜੀ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਨੂੰ ਅੱਜ ਹਰਪ੍ਰੀਤ ਜੀ ਦਸ ਦਿਨ ਹੋ ਗਿਆ। ਕੱਟਾ ਜੀ ਇਹਦਾ ਮਗਰ।
ਆਹ ਕੱਟਾ ਹੈ। ਖੋਲੋ ਫਿਰ ਤੋਰੀਏ ਇਹਨੂੰ। ਤੇ ਦੁੱਧ ਕਿੰਨਾ ਤਿਆਰ ਕਰ ਗਈ ਹੈ?
ਦੁੱਧ ਹਰਪ੍ਰੀਤ ਜੀ ਇਹਦਾ ਥੱਲੇ ਜਿਹੜਾ ਮੇਰਾ ਨਾ ਸਾਢੇ ਬਾਰਾਂ ਤੇਰਾਂ ਕਿਲੋ ਤਿਆਰ ਜੀ, ਜਿੱਦਾਂ ਮਰਜ਼ੀ ਵੀਰ ਭਰਾ ਆਪਣੇ ਘਰੋਂ ਕੰਡਾ ਲੀਟਰ ਲੈ ਆਵੇ ਚੋਲੇ।
ਤਿਆਰ ਜਿਹੜਾ। ਠੀਕ ਹੈ। ਥੋੜਾ ਡਰਦੀ ਆ। ਬਾਕੀ ਦੁੱਧ ਦੀ ਆਪਣੀ ਚਵਾਈ ਕਰਕੇ ਤੁਸੀਂ ਤਸੱਲੀ ਕਰਕੇ ਖੜਨੀ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ ਮੰਗਣ ਨੂੰ ਭਾਵੇਂ ਨੱਬੇ ਪਚਾਨਵੇਂ ਜੋ ਮਰਜ਼ੀ ਮੰਗੀ ਜਾਈਏ,
ਹਾਂਜੀ।
ਇਹ ਹਾਂ ਨਾ ਹਰਪ੍ਰੀਤ ਪਚਾਸੀ ਹਜ਼ਾਰ ਦੀ ਹੋਊਗੀ।
ਪਹੁੰਚ ਵਿੱਚ ਹੀ।
ਪਹੁੰਚ ਵਿੱਚ ਉਹ ਚੋਂ ਤਿੰਨ ਹਜ਼ਾਰ ਬਿਆਸੀ ਹਜ਼ਾਰ ਦੀ ਹਾਂ ਨਾ ਹਰਪ੍ਰੀਤ ਜੀ ਹੋਣੀ ਆ।
ਅੱਛਾ, ਠੀਕ ਹੈ।
ਪਰ ਬੇਨਤੀ ਹਰਪ੍ਰੀਤ ਜੀ ਇੱਕ ਇਹ ਆ, ਜਿਹਨੇ ਆਪਣੇ ਮੰਨ ਲਓ ਵੀ ਦੋ ਟਾਈਮ ਚਵਾਉਣੀ ਆ, ਉਹ ਸਾਈ ਘੱਟੋ ਘੱਟ ਪੰਜ ਹਜ਼ਾਰ ਪਾਵੇ।
ਹਾਂਜੀ ਹਾਂਜੀ।
ਪੰਜ ਸੌ ਰੁਪਈਏ ਨਾਲ ਹਰਪ੍ਰੀਤ ਜੀ ਤੁਸੀਂ ਆਪ ਸਿਆਣੇ, ਆਪਾਂ ਪੰਜ ਸੌ ਰੁਪਈਏ ਨਾਲ ਦੋ ਦਿਨ ਕਿੱਦਾਂ ਚਵਾ ਸਕਦੇ ਕਿਸੇ ਨੂੰ?
ਠੀਕ ਹੈ। ਠੀਕ ਹੈ।
ਪੰਜ ਹਜ਼ਾਰ ਰੁਪਈਆ ਪਾਵੇ ਆਪਣੀ ਜੇ ਪਾਸ ਹੁੰਦੀ
ਭਾਵੇਂ ਦੋ ਦੀ ਵੀ ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ ਆਪਣੇ।
ਚਾਰ ਪੰਜ ਪੰਜ ਡੰਗ ਚ ਹੋਵੇ, ਸਾਨੂੰ ਵੀ ਪਤਾ ਹੁੰਦਾ ਪੰਜ ਹਜ਼ਾਰ ਰੁਪਈਆ ਸਾਈ ਪਾਈ ਆ ਹਰਪ੍ਰੀਤ ਜੀ। ਐ ਮੱਝ ਦੀ ਗਏ ਵੀਰ ਭਰਾ ਨੇ ਪੰਜ ਸੌ ਰੁਪਈਆ ਸਾਈ ਪਾਈ ਆ ਤੇ ਉਹ ਸ਼ਾਮਾਂ ਨੂੰ ਮੁੜ ਕੇ ਉਹਨੇ ਜਵਾਬ ਦੇ ਦਿੱਤਾ ਤੇ ਫਿਰ ਨਹੀਂ ਫਿਰ ਚੰਗੇ ਲੱਗੀਦਾ।
ਹਾਂਜੀ। ਅੱਛਾ, ਠੀਕ ਠੀਕ ਹੈ।
ਹਾਂਜੀ ਹਾਂਜੀ। ਇਹ ਬਿਆਸੀ ਹਜ਼ਾਰ ਤੇ ਹਰਪ੍ਰੀਤ ਜੀ ਪਹੁੰਚ ਹੋ ਜੂਗੀ।
ਤੇ ਚਲੋ ਬਾਕੀ ਠੀਕ ਹੈ ਜੀ।
ਹਾਂਜੀ।
ਤੇ ਹੁਣ ਵਿਖਾਉਣੀ ਜਿਹੜੀ ਆਪਾਂ ਤੁਹਾਨੂੰ ਦੂਸਰੇ ਨੰਬਰ ਤੇ ਝੋਟੀ। ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਹਰਪ੍ਰੀਤ ਜੀ ਪਰਸੋਂ ਰਾਤ ਦੀ ਸੂਈ ਹੈ ਜੀ।
ਪਰਸੋਂ ਰਾਤ ਦੀ ਸੂਈ। ਬੱਚਾ ਬਿਲਕੁਲ ਤਾਜ਼ਾ ਹੀ ਹੈ ਮਗਰ, ਨਾੜੂ ਬਿਲਕੁਲ ਗਿੱਲਾ ਹੀ ਆ ਨਾਲ।
ਹਾਂ, ਤਾਜ਼ਾ ਗਿੱਲਾ ਹੀ ਨਾੜੂ ਆਵੇ।
ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਹਰਪ੍ਰੀਤ ਜੀ ਸੂਆ ਪਹਿਲਾ ਪਾਲੇ ਨੇ ਆਲ ਓਵਰ ਨਹੀਂ ਕੀਤੀ।
ਅੱਛਾ।
ਹੁਣ ਐ ਟਾਈਮ ਜਿਹੜਾ ਬੋਲਾ ਹੈਗਾ ਸਾਢੇ ਛੇ ਕਿਲੋ ਸੱਤ ਕਿਲੋ ਤਿਆਰ ਜੇ ਦੁੱਧ।
ਤੇ ਇਹ ਕਿੰਨਾ ਚਵਾਈ ਜਾ ਦੁੱਧ?
ਹਰਪ੍ਰੀਤ ਜਿੱਦਾਂ ਕੱਢ ਕੱਢ ਦਸ ਕਿਲੋ ਇਹਨੂੰ ਦੁੱਧ ਕੋਈ ਵੀ ਨਹੀਂ ਆਂਦਾ ਮੱਝ ਨੂੰ।
ਤੋਰੋ ਫਿਰ ਇੱਕ ਵਾਰੀ। ਇਹ ਆ ਕਿ ਚਲੋ ਸੋਹਣੀ ਝੋਟੀ ਆ, ਪਿੱਠ ਪੁੜੇ ਤਾਂ ਵੀ ਚੰਗੀ ਆ। ਅੱਜ ਲੈ ਆਓ। ਥੋੜਾ ਡਰਦੀ ਡਰਦੀ ਜੀ ਆ। ਤੇ ਥਣ ਵੀ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਆ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਝੋਟੀ ਪਸਮ ਕੇ ਥਾਂ ਐੜਾ ਐੜਾ ਲੰਮਾ ਕੱਢਦੀ ਆ।
ਠੀਕ ਆ।
ਹਾਂਜੀ, ਮੁੱਲ ਹਰਪ੍ਰੀਤ ਜੀ ਮੰਗਣ ਨੂੰ ਸੱਠ ਪੈਂਹਠ ਜੋ ਮਰਜ਼ੀ ਮੰਗੀ ਜਾਈਏ, ਬਾਹਠ ਹਜ਼ਾਰ ਦੀ ਦੇ ਦਈਏ।
ਹਾਂਜੀ, ਵਿੱਚੋਂ ਕਰਨਾ ਕੋਈ ਮਾਨਤਾਨ?
ਤੁਸੀਂ ਤਾਂ ਕਰਾ ਦਿਓ ਕਰਾਉਣਾ ਦੇ।
ਸੱਠ ਦੀ ਦੇ ਦਈਏ,
ਹਾਂ ਨਾ ਹਰਪ੍ਰੀਤ ਪਚਵੰਜਾ ਦੀ ਦੇਵਾਂਗੇ, ਪਹੁੰਚ ਵਿੱਚ ਹੀ ਸੌ ਕਿਲੋਮੀਟਰ ਤੱਕ।
ਪਹੁੰਚ ਵਿੱਚ ਹੀ ਸੌ ਕਿਲੋਮੀਟਰ ਤੱਕ। ਠੀਕ ਆ। ਤੇ ਹੁਣ ਆ ਤੋਕੜ ਗੱਭਣ ਚੈੱਕ ਪਾਸ 'ਚ ਕਿੰਨੇ ਚਿਰ ਦੀ ਚੈੱਕ ਪਾਸ ਹੈ?
ਹਾਂ, ਚੈੱਕ ਪਾਸ ਹਰਪ੍ਰੀਤ ਜੀ, ਸਾਢੇ ਸੱਤਾਂ ਮਹੀਨੇ ਵੀ ਚੈੱਕ ਪਾਸ ਜੀ, ਸਾਢੇ ਸੱਤਾਂ ਮਹੀਨੇ ਚੈੱਕ ਪਾਸ ਹੈ।
ਸਾਢੇ ਸੱਤਾਂ ਮਹੀਨੇ ਚੈੱਕ ਪਾਸ ਹੈ। ਤੇ ਦੁੱਧ ਦਿੰਦੀ ਆ?
ਦੁੱਧ ਹਰਪ੍ਰੀਤ ਜੀ ਇਹ ਦਿੰਦੀ ਦੋ ਢਾਈ ਕਿਲੋ ਸਾਰਾ।
ਅੱਛਾ, ਮਤਲਬ ਥਾਂ ਥਾਂ ਪਾਸ ਕਰਾ ਦੋਗੀ ਇੱਕ ਵਾਰੀ ਕੇ।
ਹਾਂ, ਥਾਣ ਪਾਸ ਕਰਾ ਦੂਗੀ। ਹਾਂਜੀ ਹਾਂਜੀ।
ਚਲੋ ਤੋਰ।
ਚਵਾਈ ਹਰਪ੍ਰੀਤ ਲੱਗੀ ਇੱਕ ਨੰਬਰ ਦੀ, ਬਹੁਤੀ ਚਵਾਈ ਪੋਲੀ।
ਠੀਕ ਹੈ, ਤੋਰੋ ਫਿਰ ਇੱਕ ਵਾਰੀ। ਅੱਜ ਲੈ ਆਓ। ਬਾਕੀ ਉਮੀਦ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ, ਥੱਲੇ ਚੰਗੀ ਪਰ ਖੁੱਲੀ ਆ।
ਇਹ ਬਈ ਡੇਅਰੀ ਤੋਂ ਲਈ ਮੱਝ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਿਲਕਵੇਨ ਵੀ ਚੰਗੀ ਲੱਗੀ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ ਸੱਠ ਹਜ਼ਾਰ ਕਰੀਦਾ ਹੈ, ਤੁਸੀਂ ਦੱਸ ਦਿਓ।
ਅੱਛਾ, ਤੇ ਕਰਨ ਨੂੰ ਤੇ ਭਾਵੇਂ ਲੱਖ ਕਰੀ ਜਾਓ, ਉਹ 'ਚ ਕਿਹੜੀ ਗੱਲ ਆ।
ਇਹ ਹਰਪ੍ਰੀਤ ਜੀ ਹਾਂ ਨਾ ਪੰਤਾਲੀ ਹਜ਼ਾਰ ਦੇ ਦੇ ਦਾਂਗੇ, ਪੰਤਾਲੀ ਹਜ਼ਾਰ ਦੇ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ। ਠੀਕ ਹੈ।
ਹਾਂਜੀ ਹਾਂਜੀ।
ਤੇ ਪਹੁੰਚ ਇਹਦੇ ਵੀ ਵਿੱਚ ਹੀ ਆ।
ਇਹਦੇ ਵਿੱਚ ਹਰਪ੍ਰੀਤ ਜੀ ਪਹੁੰਚ ਵਿੱਚ ਹੀ ਆ।
ਠੀਕ ਹੈ।
ਹਾਂਜੀ, ਖੜੇ ਕੋਈ ਸਾਂਭਣ ਵਾਲਾ ਡੇਅਰੀ ਤੋਂ ਲਈ ਚੌਦਾਂ ਪੰਦਰਾਂ ਕਿਲੋ, ਚੌਦਾਂ ਕਿਲੋ ਸਾਢੇ ਆਪਣਾ ਚੈੱਕ ਕਰਾਈ ਕੱਲ੍ਹ ਹਰਪ੍ਰੀਤ ਜੀ।
ਨਹੀਂ ਤੇ ਚੈੱਕ ਕਰਾਈ ਬਿਲਕੁਲ ਸਾਢੇ ਸੱਤਾਂ ਮਹੀਨਿਆਂ ਦੀ। ਤੇ ਇਹ ਆ ਕਿ ਕੋਈ ਦੋ
ਕੋਈ ਆਪਣੀ ਜੇ ਕਰਾਉਣੀ ਆ ਤਾਂ ਜਾ ਕੇ ਉਸੇ ਵੇਲੇ ਕਰਾ ਲੇ, ਜੇ ਡਾਕਟਰ ਲਿਆਉਣਾ ਆਪਣੀ ਲੈ ਕੇ ਕਰਾ ਲੇ। ਸਾਢੇ ਸੱਤਾਂ ਮਹੀਨੇ ਪੂਰੀ ਚੈੱਕ ਪਾਸ।
ਇੱਥੇ ਕਰਾ। ਤੇ ਇਹ ਆ ਕਿ ਦੋ ਤਿੰਨਾਂ ਦਿਨਾਂ ਦੇ ਵਿੱਚ ਕੋਈ ਵੀ ਚੈੱਕ ਕਰਾ ਕੇ ਤੁਹਾਨੂੰ ਦੱਸ ਦੇ, ਜੋ ਵੀ ਵਾਧਾ ਘਾਟਾ ਦੱਸ ਦੇ, ਬਾਅਦ ਚੋਂ ਦਿਨ ਵੱਧ ਲੈ ਜੇ ਘੱਟ ਲੈ ਜੇ, ਅਗਲੇ ਦੀ ਜ਼ਿੰਮੇਵਾਰੀ।
ਹਾਂ, ਦੱਸ ਦੇ ਬਾਅਦ। ਹਾਂ ਹਾਂਜੀ ਹਾਂਜੀ,
ਆਪਣੇ ਹੁਣੇ ਜਾਂਦੇ ਚੈੱਕ ਕਰਾਇਆ ਕਰੋ, ਕੋਈ ਵੀ ਤੋਕੜ ਗੱਭਣ ਪਸ਼ੂ ਹੁੰਦਾ ਵਾ।
ਚੈੱਕ ਕਰਾ ਲਓ। ਹਾਂਜੀ ਹਾਂਜੀ, ਠੀਕ ਹੈ ਹਰਪ੍ਰੀਤ ਜੀ।
ਤੇ ਠੀਕ ਹੈ ਵੀਰ ਜੀ।
ਉਹ ਬਰੀਕੀ
ਬਾਕੀ ਇਹ ਇਹ ਆ ਕਿ ਇੱਥੇ ਆਪਣੀਆਂ ਸੂਈਆਂ ਦੋ ਟਾਈਮ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ।